ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੇਰਾ ਘਰ ਵਾਲਾ ਇੱਕ ਟਰੱਕ ਡਰਾਈਵਰ ਸੀ। ਉਹ ਸ਼ੁਰੂ ਤੋਂ ਹੀ ਡਰਾਈਵਰੀ ਦਾ ਕੰਮ ਕਰਦਾ ਸੀ। ਇਹ ਗੱਲ ਮੇਰੀ ਸੱਸ ਨੇ ਮੈਨੂੰ ਦੱਸੀ ਸੀ ਕਿ ਅਸੀਂ ਤਾਂ ਇਹਨੂੰ ਬਹੁਤ ਕਿਹਾ ਸੀ ਕਿ ਪੜ੍ਹ ਲਿਖ ਲਾ, ਕੋਈ ਨੌਕਰੀ ਲੱਗ ਜਾਵੇਗਾ, ਪਰ ਇਹਨੂੰ ਤਾਂ ਡਰਾਈਵਰੀ ਦਾ ਹੀ ਸ਼ੌਂਕ ਸੀ। ਉਹਦੇ ਕੋਲ ਆਪਣਾ ਟਰੱਕ ਸੀ ਤੇ ਡਰਾਈਵਰੀ ਕਰਦਾ ਸੀ। ਜਦੋਂ ਉਹ ਟਰੱਕ 'ਤੇ ਚਲਾ ਜਾਂਦਾ ਸੀ ਤਾਂ ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ। ਇੱਕ ਦਿਨ ਮੈਂ ਉਹਨੂੰ ਇਹ ਗੱਲ ਕਹੀ ਵੀ ਕਿ ਮੇਰਾ ਤੁਹਾਡੇ ਬਿਨਾਂ ਮਨ ਨਹੀਂ ਲੱਗਦਾ। ਉਹ ਮੈਨੂੰ ਕਹਿਣ ਲੱਗਾ, ਜਾਂ ਤਾਂ ਫਿਰ ਕੰਮ ਹੀ ਹੋਊਗਾ ਜਾਂ ਫਿਰ ਤੇਰੇ ਕੋਲ ਹੀ ਬੈਠਿਆ ਜਾਊਗਾ। ਉਹ ਥੋੜ੍ਹਾ ਬੋਲਣ ਵਿੱਚ ਰੁੱਖਾ ਸੀ। ਜਦੋਂ ਵੀ ਉਹਨੂੰ ਇਹੋ ਜਿਹੀ ਗੱਲ ਕਹਿੰਦੀ ਸੀ ਤਾਂ ਰੁੱਖਾ ਜਿਹਾ ਬੋਲਦਾ ਸੀ ਤੇ ਮੈਨੂੰ ਉਹਦੇ 'ਤੇ ਗੁੱਸਾ ਆ ਜਾਂਦਾ ਸੀ, ਜਿਸ ਕਰਕੇ ਸਾਡੀ ਦੋਵਾਂ ਦੀ ਲੜਾਈ ਹੋ ਜਾਂਦੀ ਸੀ। ਉਹਦਾ ਨਾਮ ਰੂਪ ਸੀ ਤੇ ਮੇਰਾ ਨਾਮ ਰੋਜੀ ਸੀ। ਮੈਂ ਉਹਦੀ ਬਹੁਤ ਜ਼ਿਆਦਾ ਕੇਅਰ ਕਰਦੀ ਸੀ, ਪਰ ਉਹ ਥੋੜ੍ਹਾ ਜਿਹਾ ਆਪ ਮਤਾ ਜਿਹਾ ਸੀ। ਉਹ ਮੇਰੀ ਗੱਲ ਘੱਟ ਹੀ ਗੋਲਦਾ ਸੀ। ਇੱਕ ਦਿਨ ਮੈਂ ਦੇਖਿਆ ਕਿ ਉਹਦੇ ਫੋਨ ਵਿੱਚ ਅਲੱਗ-ਅਲੱਗ ਔਰਤਾਂ ਦੀਆਂ ਫੋਟੋਆਂ ਸੀ। ਇਹ ਵੇਖ ਕੇ ਮੇਰਾ ਮਨ ਬੜਾ ਦੁਖਿਆ। ਉਦੋਂ ਮੇਰਾ ਘਰ ਵਾਲਾ ਰੂਪ ਨਹਾਉਣ ਗਿਆ ਹੋਇਆ ਸੀ। ਜਦੋਂ ਹੀ ਉਹ ਆਇਆ ਤਾਂ ਮੈਂ ਉਹਨੂੰ ਪੁੱਛਿਆ ਕਿ ਆਹ ਫੋਟੋਆਂ ਕਿਹਦੀਆਂ ਨੇ? ਉਹ ਮੈਨੂੰ ਕਹਿਣ ਲੱਗਾ, ਤੂੰ ਕੀ ਲੈਣਾ, ਫੜਾ ਮੇਰਾ ਫੋਨ। ਉਹਨੇ ਮੇਰੇ ਹੱਥ ਵਿੱਚੋਂ ਆਪਣਾ ਫੋਨ ਖੋਹ ਲਿਆ ਤੇ ਮੈਨੂੰ ਕਹਿਣ ਲੱਗਾ, ਐਵੇਂ ਨਾ ਮੇਰਾ ਫੋਨ ਮੇਰੇ ਤੋਂ ਬਿਨਾਂ ਪੁੱਛੇ ਚੁੱਕਿਆ ਕਰ। ਮੈਂ ਇਹ ਵੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਮੇਰਾ ਘਰ ਵਾਲਾ ਸੀ, ਮੈਂ ਉਹਦੇ 'ਤੇ ਆਪਣਾ ਪੂਰਾ ਪੂਰਾ ਹੱਕ ਸਮਝਦੀ ਸੀ। ਨਾਲੇ ਜੋ ਕੁਝ ਮੈਂ ਫੋਨ ਵਿੱਚ ਵੇਖਿਆ ਸੀ, ਉਹ ਵੇਖ ਕੇ ਤਾਂ ਮੇਰੇ ਮਨ ਵਿੱਚ ਅੱਗ ਲੱਗੀ ਪਈ ਸੀ। ਮੈਂ ਕਦੋਂ ਦੀ ਸੋਚਦੀ ਸੀ ਕਿ ਕਦੋਂ ਮੇਰਾ ਘਰ ਵਾਲਾ ਆਵੇ ਤੇ ਮੈਂ ਉਹਨੂੰ ਪੁੱਛਿਆ ਕਿ ਇਹ ਹੈ ਕੌਣ, ਪਰ ਉਹਨੇ ਤਾਂ ਮੇਰੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ। ਉੱਪਰ ਦੀ ਉਹ ਮੈਨੂੰ ਹੀ ਕਹਿਣ ਲੱਗ ਗਿਆ ਕਿ ਤੂੰ ਮੇਰਾ ਫੋਨ ਹੀ ਕਿਉਂ ਚੁੱਕਿਆ। ਇਸ ਗੱਲ 'ਤੇ ਮੈਨੂੰ ਵੀ ਬਹੁਤ ਗੁੱਸਾ ਆਇਆ, ਕਿਉਂਕਿ ਮੈਂ ਉਹਦੀ ਘਰਵਾਲੀ ਸੀ, ਇੰਨਾ ਕੁ ਤਾਂ ਮੈਂ ਵੀ ਵੇਖ ਹੀ ਸਕਦੀ ਸੀ, ਪਰ ਉਹਨੇ ਮੈਨੂੰ ਇਹ ਹੱਕ ਨਾ ਦਿੱਤਾ, ਜਿਸ ਕਰਕੇ ਮੈਨੂੰ ਉਹਦੇ 'ਤੇ ਗੁੱਸਾ ਆ ਗਿਆ ਤੇ ਮੈਂ ਉਹਨੂੰ ਸਾਰਾ ਦਿਨ ਨਾ ਬੁਲਾਇਆ, ਪਰ ਉਹਨੂੰ ਕੋਈ ਫਰਕ ਨਾ ਪਿਆ। ਉਦੋਂ ਉਹ ਟਰੱਕ ਤੋਂ ਆਇਆ ਹੋਇਆ ਸੀ। ਮੇਰੀ ਇੱਕ ਸਹੇਲੀ ਨੇ ਮੈਨੂੰ ਦੱਸਿਆ ਸੀ, ਜਦੋਂ ਮੇਰਾ ਰਿਸ਼ਤਾ ਪੱਕਾ ਹੋਇਆ ਸੀ, ਕਿ ਟਰੱਕਾਂ ਵਾਲੇ ਇੱਦਾਂ ਦੇ ਹੁੰਦੇ ਆ, ਹਰ ਰੋਜ਼ ਨਵੀਆਂ-ਨਵੀਆਂ ਔਰਤਾਂ ਮਗਰ ਫਿਰਦੇ ਰਹਿੰਦੇ ਆ। ਪਰ ਮੈਨੂੰ ਉਦੋਂ ਇਹ ਗੱਲਾਂ 'ਤੇ ਯਕੀਨ ਨਹੀਂ ਆਉਂਦਾ ਸੀ। ਹੁਣ ਮੈਨੂੰ ਸਮਝ ਲੱਗ ਗਈ ਸੀ ਕਿ ਉਹ ਸੱਚ ਹੀ ਕਹਿੰਦੀ ਸੀ, ਕਿਉਂਕਿ ਮੇਰਾ ਘਰ ਵਾਲਾ ਇੱਦਾਂ ਦਾ ਹੀ ਲੱਗਦਾ ਆ, ਕਿਉਂਕਿ ਉਹ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਦਾ ਸੀ। ਜਿੰਨਾ ਟਾਈਮ ਮੈਂ ਉਹਨੂੰ ਦਿੰਦੀ ਸੀ, ਓਨਾ ਟਾਈਮ ਉਹ ਮੈਨੂੰ ਨਹੀਂ ਦਿੰਦਾ ਸੀ। ਉਹਨੇ ਤਾਂ ਮੇਰੇ ਹੱਥ ਵਿੱਚ ਫੋਨ ਵੀ ਨਹੀਂ ਜਰਿਆ। ਮੈਨੂੰ ਇਸ ਗੱਲ 'ਤੇ ਬੜਾ ਗੁੱਸਾ ਆਇਆ। ਮੈਂ ਆਪਣੀ ਸੱਸ ਕੋਲ ਗਈ। ਮੇਰੀ ਸੱਸ ਮੇਰੇ ਜੇਠ ਵੱਲ ਸੀ। ਮੈਂ ਉਹਨੂੰ ਕਿਹਾ ਕਿ ਤੇਰਾ ਮੁੰਡਾ ਆਹ ਹਰਕਤਾਂ ਕਰਦਾ। ਸੱਸ ਕਹਿਣ ਲੱਗੀ, ਰੌਲਾ ਨਾ ਪਾ, ਕੋਈ ਨਾ ਮੈਂ ਉਹਨੂੰ ਪੁੱਛੂੰਗੀ। ਮੈਂ ਆਪਣੀ ਸੱਸ ਨੂੰ ਕਿਹਾ ਕਿ ਹੁਣੇ ਮੇਰੇ ਨਾਲ ਚੱਲ ਤੇ ਹੁਣੇ ਇਹ ਗੱਲ ਕਰ। ਮੇਰੇ ਵਿਆਹ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ ਸੀ। ਮੈਂ ਹੁਣੇ ਇਹ ਗੱਲ ਕਲੀਅਰ ਕਰਨਾ ਚਾਹੁੰਦੀ ਸੀ। ਮੈਂ ਆਪਣੀ ਸੱਸ ਨੂੰ ਨਾਲ ਲੈ ਕੇ ਆਪਣੇ ਘਰ ਆ ਗਈ ਤੇ ਮੈਂ ਸੱਸ ਨੂੰ ਕਿਹਾ ਕਿ ਆਪਣੇ ਮੁੰਡੇ ਕੋਲੋਂ ਪੁੱਛੋ, ਉਹ ਅੰਦਰ ਬੈਠਾ ਫੋਨ ਵੇਖ ਰਿਹਾ। ਜਦੋਂ ਮੇਰੀ ਸੱਸ ਨੇ ਅੰਦਰ ਜਾ ਕੇ ਵੇਖਿਆ ਤਾਂ ਉਹ ਫੋਨ ਵੇਖ ਰਿਹਾ ਸੀ ਤੇ ਉਹ ਮੇਰੀ ਸੱਸ ਨੂੰ ਵੇਖ ਕੇ ਕਹਿਣ ਲੱਗਿਆ ਕਿ ਅੱਜ ਮਾਤਾ ਕਿੱਧਰ ਆ ਗਈ?
ਮੇਰੀ ਸੱਸ ਕਹਿਣ ਲੱਗੀ, ਕਿਉਂ, ਮੈਂ ਤੁਹਾਡੇ ਘਰ ਆ ਨਹੀਂ ਸਕਦੀ? ਤਾਂ ਉਹ ਕਹਿਣ ਲੱਗਾ, ਪਹਿਲਾਂ ਤਾਂ ਤੂੰ ਘੱਟ ਹੀ ਗੇੜਾ ਮਾਰਦੀ ਆਂ, ਤੂੰ ਤਾਂ ਵੱਡੇ ਦਾ ਹੀ ਜ਼ਿਆਦਾ ਕਰਦੀ ਆਂ। ਸੱਸ ਕਹਿਣ ਲੱਗੀ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਬਾਕੀ ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਆਂ। ਮੈਨੂੰ ਬਹੂ ਦੱਸਦੀ ਆ ਕਿ ਤੂੰ ਫੋਨ ਵਿੱਚ ਕਿਸੇ ਬੇਗਾਨੀਆਂ ਦੀਆਂ ਫੋਟੋਆਂ ਰੱਖੀ ਬੈਠਾ, ਇਹ ਗੱਲ ਕੋਈ ਚੰਗੀ ਆ? ਇਹ ਸੁਣ ਕੇ ਰੂਪ ਦੋ ਮਿੰਟ ਲਈ ਚੁੱਪ ਹੋ ਗਿਆ ਤੇ ਬਾਅਦ ਵਿੱਚ ਕਹਿਣ ਲੱਗਾ, ਐਵੇਂ ਬਕਵਾਸ ਕਰਦੀ ਆ, ਮੇਰੇ ਫੋਨ ਵਿੱਚ ਕਿਸੇ ਦੀ ਫੋਟੋ ਨਹੀਂ ਆ। ਤਾਂ ਮੇਰੀ ਸੱਸ ਕਹਿਣ ਲੱਗੀ, ਲਿਆ ਵਿਖਾ ਮੈਨੂੰ ਫੋਨ। ਤੇ ਜਦੋਂ ਉਹਨੇ ਮੇਰੀ ਸੱਸ ਨੂੰ ਫੋਨ ਫੜਾ ਦਿੱਤਾ ਤਾਂ ਮੇਰੀ ਸੱਸ ਮੈਨੂੰ ਕਹਿਣ ਲੱਗੀ, ਲਿਆ ਵਿਖਾ ਕਿੱਥੇ ਆ ਫੋਟੋਆਂ। ਤੇ ਜਦੋਂ ਮੈਂ ਫੋਟੋਆਂ ਕੱਢੀਆਂ ਤਾਂ ਉਹਦੇ ਵਿੱਚ ਕਿਸੇ ਔਰਤ ਦੀ ਫੋਟੋ ਨਹੀਂ ਸੀ। ਮੈਂ ਕਿਹਾ, ਮੈਂ ਵੇਖੀਆਂ ਸੀ। ਉਹ ਕਹਿਣ ਲੱਗਿਆ, ਮਾਂ ਐਵੇਂ ਮੇਰੇ 'ਤੇ ਇਲਜ਼ਾਮ ਲਾਈ ਜਾਂਦੀ ਆ, ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ, ਐਵੇਂ ਮੈਨੂੰ ਮਾੜਾ ਬਣਾਈ ਜਾਂਦੀ ਆ, ਮੈਂ ਕਿਹਦੀ ਫੋਟੋ ਰੱਖਣੀ ਆ। ਉਹ ਆਪਣੀ ਮਾਂ ਸਾਹਮਣੇ ਬੜਾ ਭੋਲਾ ਜਿਹਾ ਬਣ ਗਿਆ, ਜਿਵੇਂ ਉਹਨੂੰ ਕੁਝ ਪਤਾ ਹੀ ਨਾ ਹੋਵੇ। ਮੈਂ ਆਪਣੀ ਸੱਸ ਦੇ ਸਾਹਮਣੇ ਝੂਠੀ ਪੈ ਗਈ। ਮੇਰੀ ਸੱਸ ਕਹਿਣ ਲੱਗੀ, ਲੈ ਤੂੰ ਤਾਂ ਮੈਨੂੰ ਸਿਆਣੀ ਬਿਆਣੀ ਨੂੰ ਝੂਠੀ ਪਾ ਦਿੱਤਾ। ਮੈਂ ਕਿਹਾ, ਨਹੀਂ, ਮੈਂ ਸੱਚ ਕਹਿ ਰਹੀ ਹਾਂ, ਮੈਂ ਸੱਚੀ ਇਹਦੇ ਫੋਨ 'ਚ ਕਿਸੇ ਔਰਤਾਂ ਦੀਆਂ ਫੋਟੋਆਂ ਵੇਖੀਆਂ ਸੀ, ਨਾਲੇ ਇੱਕ ਨਹੀਂ ਸੀ, ਕੋਈ ਚਾਰ ਪੰਜ ਫੋਟੋਆਂ ਸੀ। ਰੂਪ ਮੈਨੂੰ ਅੱਖਾਂ ਕੱਢ ਰਿਹਾ ਸੀ। ਮੈਂ ਉਹਦੀਆਂ ਅੱਖਾਂ ਤੋਂ ਬਿਲਕੁਲ ਨਾ ਡਰੀ। ਮੈਂ ਕਿਹਾ, ਕੀ ਅੱਖਾਂ ਕੱਢ ਰਹੇ ਹੋ? ਮੈਨੂੰ ਪਤਾ ਤੁਸੀਂ ਫੋਟੋਆਂ ਨੂੰ ਡਿਲੀਟ ਕਰ ਦਿੱਤਾ ਆ, ਇਸ ਕਰਕੇ ਮੰਮੀ ਨੂੰ ਕੋਈ ਫੋਟੋ ਨਹੀਂ ਵਿਖਾ ਪਾਈ। ਫਿਰ ਮੇਰੀ ਸੱਸ ਕਹਿਣ ਲੱਗੀ, ਚੱਲ ਕੋਈ ਨਾ, ਮੈਂ ਚੱਲਦੀ ਹਾਂ। ਇੰਨੀ ਗੱਲ ਕਹਿ ਕੇ ਉਹ ਉੱਥੋਂ ਚਲੀ ਗਈ ਤੇ ਰੂਪ ਨੇ ਮੇਰੀ ਗੁੱਤ ਨੂੰ ਫੜ ਲਿਆ ਤੇ ਮੈਨੂੰ ਕਹਿਣ ਲੱਗਾ, ਜ਼ਿਆਦਾ ਚਲਾਕ ਨਾ ਬਣਿਆ ਕਰ, ਤੈਨੂੰ ਕੀ ਲੱਗਦਾ ਆ ਕਿ ਤੂੰ ਮੈਨੂੰ ਇਸ ਤਰ੍ਹਾਂ ਕੰਟਰੋਲ 'ਚ ਕਰ ਲਵੇਂਗੀ? ਮੇਰੀ ਜੋ ਮਰਜ਼ੀ ਆ, ਮੈਂ ਉਸ ਮੁਤਾਬਕ ਚੱਲੂੰਗਾ। ਤੂੰ ਕੌਣ ਹੁੰਨੀ ਆ ਮੈਨੂੰ ਇੱਦਾਂ ਬਦਨਾਮ ਕਰਨ ਵਾਲੀ? ਤੂੰ ਮੇਰੀ ਮਾਂ ਨੂੰ ਕਿਵੇਂ ਸੱਦ ਕੇ ਲਿਆਈ? ਉਹਨੇ ਮੇਰੇ ਦੋ ਚਾਰ ਚਪੇੜਾਂ ਵੀ ਮਾਰੀਆਂ। ਵਿਆਹ ਨੂੰ ਅਜੇ ਘੱਟ ਟਾਈਮ ਹੋਇਆ ਸੀ, ਮੈਂ ਸੁਪਨੇ ਬੜੇ ਸਜਾਏ ਸੀ, ਪਰ ਘਰ ਵਾਲਾ ਥੋੜ੍ਹਾ ਇੱਦਾਂ ਦਾ ਮਿਲ ਗਿਆ ਤਾਂ ਬਹੁਤ ਰੋ ਰਹੀ ਸੀ। ਮੈਂ ਦੂਸਰੇ ਕਮਰੇ ਵਿੱਚ ਆ ਕੇ ਆਪਣੀ ਕਿਸਮਤ ਨੂੰ ਰੋ ਰਹੀ ਸੀ ਕਿ ਇਹ ਸਭ ਮੇਰੇ ਨਾਲ ਕੀ ਹੋ ਗਿਆ। ਇੱਕ ਦਿਲ ਕਰਦਾ ਸੀ ਆਪਣੇ ਘਰਦਿਆਂ ਨੂੰ ਸਭ ਕੁਝ ਦੱਸ ਦੇਵਾਂ। ਫਿਰ ਸੋਚਿਆ ਕਿ ਚੱਲ ਕੋਈ ਨਾ, ਹੌਲੀ ਹੌਲੀ ਆਪੇ ਸਭ ਕੁਝ ਠੀਕ ਹੋ ਜਾਊਗਾ। ਮੈਂ ਸਬਰ ਕਰਕੇ ਆਪਣੀ ਜ਼ਿੰਦਗੀ ਕੱਟਣ ਲੱਗੀ। ਕਈ ਵਾਰ ਤਾਂ ਮੇਰਾ ਘਰ ਵਾਲਾ ਦੂਸਰੇ ਕਮਰੇ ਵਿੱਚ ਬੈਠ ਕੇ ਪਤਾ ਨਹੀਂ ਕਿਹਦੇ ਨਾਲ ਫੋਨ 'ਤੇ ਗੱਲਾਂ ਕਰਦਾ ਰਹਿੰਦਾ ਸੀ। ਅੱਧੀ ਅੱਧੀ ਰਾਤ ਤੱਕ ਮੈਂ ਦੂਸਰੇ ਕਮਰੇ ਵਿੱਚ ਉਹਦਾ ਵੇਟ ਕਰਦੀ ਰਹਿੰਦੀ ਸੀ, ਪਰ ਉਹ ਮੇਰੇ ਕੋਲੋਂ ਪਰੇ ਪਰੇ ਰਹਿੰਦਾ ਸੀ। ਹਰ ਇੱਕ ਨੂੰ ਨਵੇਂ ਨਵੇਂ ਵਿਆਹ ਦਾ ਕਿੰਨਾ ਚਾਅ ਹੁੰਦਾ ਆ, ਪਰ ਉਹਨੂੰ ਬਿਲਕੁਲ ਚਾਅ ਨਹੀਂ ਸੀ, ਜਿਵੇਂ ਉਹਦੀ ਝਾਕ ਬਸ ਬਾਹਰਲੀਆਂ ਔਰਤਾਂ ਵੱਲ ਹੀ ਰਹਿੰਦੀ ਸੀ। ਹੁਣ ਮੈਂ ਸਮਝ ਗਈ ਸੀ ਕਿ ਉਹ ਮੈਨੂੰ ਪਿਆਰ ਨਹੀਂ ਕਰਦਾ, ਇਹਨੂੰ ਤਾਂ ਜਗ੍ਹਾ ਜਗ੍ਹਾ ਮੂੰਹ ਮਾਰਨ ਦੀ ਆਦਤ ਆ। ਸੋਚਿਆ ਸੀ ਕਿ ਹੁਣ ਜਦੋਂ ਪੇਕੇ ਜਾਊਂਗੀ ਤਾਂ ਸਾਰੀ ਗੱਲ ਕਰੂੰਗੀ, ਕਿਉਂਕਿ ਮੇਰੀ ਸਕੀ ਤਾਈ ਨੇ ਮੇਰਾ ਰਿਸ਼ਤਾ ਕਰਵਾਇਆ ਸੀ। ਰੂਪ ਮੇਰੀ ਸਕੀ ਤਾਈ ਦਾ ਹੀ ਭਤੀਜਾ ਸੀ। ਇਹਨਾਂ ਨੇ ਆਪ ਹੀ ਮੇਰਾ ਰਿਸ਼ਤਾ ਮੰਗਿਆ ਸੀ, ਕਿਉਂਕਿ ਮੈਂ ਘਰ ਦੇ ਕੰਮ ਬੜੇ ਚੰਗੇ ਤਰੀਕੇ ਨਾਲ ਕਰਦੀ ਸੀ। ਜਦੋਂ ਮੈਂ ਘਰ ਵਿੱਚ ਭੱਜ ਭੱਜ ਕੇ ਕੰਮ ਕਰਦੀ ਸੀ ਤਾਂ ਮੇਰੇ ਸਹੁਰਿਆਂ ਨੇ ਮੈਨੂੰ ਵੇਖ ਲਿਆ ਸੀ।
ਤੇ ਉਹਨਾਂ ਨੇ ਮੇਰਾ ਰਿਸ਼ਤਾ ਮੰਗ ਲਿਆ ਸੀ। ਬੇਸ਼ੱਕ ਰਿਸ਼ਤੇਦਾਰੀ ਵਿੱਚੋਂ ਸੀ, ਪਰ ਫਿਰ ਵੀ ਇਹਨਾਂ ਨੇ ਬੜਾ ਜ਼ੋਰ ਪਾ ਕੇ ਮੇਰਾ ਰਿਸ਼ਤਾ ਲੈ ਲਿਆ ਸੀ। ਹੁਣ ਸੋਚ ਲਿਆ ਸੀ ਕਿ ਜਦੋਂ ਪਿੰਡ ਗਈ ਤਾਂ ਤਾਈ ਨਾਲ ਇਹ ਗੱਲ ਜ਼ਰੂਰ ਕਰੂੰਗੀ, ਕਿਉਂਕਿ ਮੈਂ ਆਪਣੇ ਘਰਦਿਆਂ ਨੂੰ ਤਾਂ ਇਹ ਸਭ ਦੱਸਣਾ ਨਹੀਂ ਚਾਹੁੰਦੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਮੇਰੀ ਟੈਨਸ਼ਨ ਲੈਣ, ਪਰ ਤਾਈ ਨਾਲ ਜ਼ਰੂਰ ਗੱਲ ਕਰੂੰਗੀ, ਇਹ ਸੋਚ ਕੇ ਪੇਕੇ ਗਈ ਸੀ। ਜਦੋਂ ਮੈਂ ਪੇਕੇ ਰਹਿਣ ਗਈ ਤਾਂ ਮੇਰੇ ਘਰ ਵਾਲੇ ਨੇ ਇੱਕ ਮਿੰਟ ਵਿੱਚ ਕਹਿ ਦਿੱਤਾ ਕਿ ਜਾ ਚਲੀ ਜਾ। ਜਿਸ ਦਿਨ ਮੈਂ ਉਹਦੇ ਕੋਲੋਂ ਪੁੱਛਿਆ ਸੀ ਕਿ ਮੈਂ ਪੇਕੇ ਜਾਣਾ, ਮੈਨੂੰ ਕਹਿਣ ਲੱਗਾ ਚੱਲ ਮੈਂ ਛੱਡ ਆਉਣਾ ਆ, ਕਿਉਂਕਿ ਮੈਂ ਵੀ ਗੱਡੀ 'ਤੇ ਜਾਣਾ ਆ, ਤੈਨੂੰ ਉੱਥੇ ਛੱਡ ਆਉਣਾ। ਮੈਂ ਚੁੱਪਚਾਪ ਤਿਆਰ ਹੋ ਕੇ ਗੱਡੀ ਵਿੱਚ ਬੈਠ ਗਈ। ਜਦੋਂ ਅੱਗੇ ਵਾਲੀ ਸੀਟ 'ਤੇ ਆਪਣੇ ਘਰ ਵਾਲੇ ਦੇ ਬਰਾਬਰ ਬੈਠੀ ਸੀ ਤਾਂ ਬਸ ਇਹੀ ਸੋਚ ਰਹੀ ਸੀ ਕਿ ਸੋਚਿਆ ਕੀ ਸੀ ਤੇ ਹੋ ਕੀ ਰਿਹਾ। ਕਈਆਂ ਦੇ ਘਰ ਵਾਲੇ ਨਵੀਂ ਨਵੀਂ ਵਹੁਟੀ ਦਾ ਪਹਿਲਾਂ ਕਿੰਨਾ ਕਿੰਨਾ ਮੋਹ ਕਰਦੇ ਆ, ਸੋਚਦੇ ਆ ਕਿ ਇਹ ਪੇਕੇ ਚਲੀ ਜਾਊਗੀ ਤਾਂ ਮੇਰਾ ਦਿਲ ਨਹੀਂ ਲੱਗਣਾ, ਆਪਣੇ ਪਿਆਰ ਦਾ ਇਜ਼ਹਾਰ ਕਰਦੇ ਆ। ਪਰ ਇੱਕ ਮੇਰਾ ਘਰ ਵਾਲਾ ਆ ਜਿਹਨੂੰ ਕੋਈ ਫਰਕ ਨਹੀਂ, ਉਹਨੇ ਇੱਕ ਵਾਰ ਨਹੀਂ ਕਿਹਾ ਕਿ ਪੇਕੇ ਨਹੀਂ ਜਾਣਾ। ਉਹ ਕਹਿਣ ਲੱਗਾ ਕਿ ਤੂੰ ਚਲੀ ਜਾ, ਕਿਉਂਕਿ ਮੈਂ ਟਰੱਕ 'ਤੇ ਚਲਾ ਜਾਊਂਗਾ। ਕੀ ਮੈਂ ਐਵੇਂ ਇਹਦੇ ਨਾਲ ਵਿਆਹ ਕਰਵਾ ਕੇ ਪੰਗਾ ਹੀ ਲੈ ਲਿਆ। ਇਹ ਸਭ ਗੱਲਾਂ ਸੋਚਦੇ ਸੋਚਦੇ ਮੇਰੇ ਪੇਕਿਆਂ ਦਾ ਘਰ ਆ ਗਿਆ ਤੇ ਮੈਂ ਆਪਣੇ ਮਾਂ ਪਿਓ ਨੂੰ ਮਿਲੀ ਤੇ ਮਿਲ ਕੇ ਮੰਮੀ ਕੋਲ ਰਸੋਈ ਵਿੱਚ ਚਲੀ ਗਈ। ਮੰਮੀ ਮੈਨੂੰ ਕਹਿਣ ਲੱਗੀ, ਤੂੰ ਜਾ ਕੇ ਅੰਦਰ ਬੈਠ ਜਾ, ਕਿਉਂ ਗਰਮੀ ਵਿੱਚ ਖੜ੍ਹੀ ਆ? ਮੈਂ ਕਿਹਾ ਕੋਈ ਨਾ, ਉੱਥੇ ਵੀ ਤਾਂ ਗਰਮੀ ਵਿੱਚੋਂ ਹੀ ਆਈ ਹਾਂ, ਕਿਉਂਕਿ ਇੱਥੇ ਸਾਡੇ ਘਰ ਏ ਸੀ ਨਹੀਂ ਲੱਗਿਆ ਹੋਇਆ ਸੀ, ਪਰ ਮੇਰੇ ਪੇਕਿਆਂ ਦੇ ਘਰ ਏ ਸੀ ਲੱਗਿਆ ਹੋਇਆ ਸੀ। ਮੇਰੀ ਮਾਂ ਕਹਿਣ ਲੱਗੀ, ਚੱਲ ਕੋਈ ਨਾ ਪੁੱਤ, ਤੈਨੂੰ ਵੀ ਲੈ ਦੇਵਾਂਗੇ ਏ ਸੀ, ਤੂੰ ਐਵੇਂ ਨਾਰਾਜ਼ ਨਾ ਹੋ। ਮੈਂ ਕਿਹਾ ਮੰਮੀ ਏ ਸੀ ਦੀ ਕੋਈ ਗੱਲ ਨਹੀਂ, ਏ ਸੀ ਤਾਂ ਰੂਪ ਵੀ ਲੈ ਸਕਦਾ, ਪਰ ਉਹ ਅਜੇ ਗੱਡੀ ਦੀਆਂ ਕਿਸ਼ਤਾਂ ਲਾਉਂਦਾ। ਇਸ ਤਰ੍ਹਾਂ ਅਸੀਂ ਦੋਵੇਂ ਮਾਵਾਂ ਧੀਆਂ ਬੈਠੀਆਂ ਰਸੋਈ ਵਿੱਚ ਗੱਲਾਂ ਕਰ ਰਹੀਆਂ ਸੀ। ਇੰਨੇ ਟਾਈਮ ਤੱਕ ਮੰਮੀ ਨੇ ਚਾਹ ਬਣਾ ਲਈ। ਚਾਹ ਬਣਨ ਤੋਂ ਬਾਅਦ ਅਸੀਂ ਏਸੀ ਵਾਲੇ ਰੂਮ 'ਚ ਚਲੀਆਂ ਗਈਆਂ। ਉੱਥੇ ਬੈਠ ਕੇ ਵਧੀਆ ਖਾਣਾ ਪੀਣਾ ਖਾਧਾ। ਖਾਣ ਪੀਣ ਤੋਂ ਬਾਅਦ ਰੂਪ ਵਾਪਸ ਚਲਾ ਗਿਆ। ਮਨ ਕਰਦਾ ਸੀ ਕਿ ਮਾਂ ਨਾਲ ਸਾਰੀ ਦਿਲ ਦੀ ਗੱਲ ਕਰਾਂ, ਪਰ ਨਹੀਂ ਕਰ ਸਕਦੀ ਸੀ। ਮੈਂ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਮੰਮੀ ਮੇਰੇ ਕੋਲ ਪੁੱਛਣ ਲੱਗੀ, ਸਹੁਰੇ ਘਰ ਖੁਸ਼ ਤਾਂ ਹੈਗੀ ਆਂ, ਪ੍ਰਾਹੁਣਾ ਤਾਂ ਚੰਗਾ ਆ, ਦੋਵੇਂ ਜੀਅ ਹੋ ਤੁਸੀਂ ਤਾਂ ਵਧੀਆ, ਤੁਹਾਨੂੰ ਤਾਂ ਮੌਜਾਂ। ਮੈਂ ਕਿਹਾ ਮੰਮੀ ਬਿਲਕੁਲ ਇਹ ਗੱਲ ਤਾਂ ਠੀਕ ਆ, ਰੂਪ ਬਹੁਤ ਵਧੀਆ ਆ। ਕਿਉਂਕਿ ਮੈਂ ਆਪਣੇ ਪੇਕੇ ਘਰ ਹਮੇਸ਼ਾ ਹੀ ਦਿਖਾਉਂਦੀ ਸੀ ਕਿ ਮੇਰਾ ਘਰ ਵਾਲਾ ਬੜਾ ਚੰਗਾ ਆ ਤੇ ਮੈਂ ਆਪਣੇ ਸਹੁਰੇ ਘਰ ਬੜੀ ਜ਼ਿਆਦਾ ਖੁਸ਼ ਹਾਂ। ਇੰਨੀ ਗੱਲ ਕਹਿ ਕੇ ਮੈਂ ਆਪਣੀ ਤਾਈ ਦੇ ਘਰ ਮਿਲਣ ਚਲੀ ਗਈ ਤੇ ਮੈਂ ਆਪਣੀ ਤਾਈ ਨਾਲ ਉਹ ਸਾਰੀ ਗੱਲ ਕੀਤੀ ਜੋ ਮੈਂ ਕਰਨ ਆਈ ਸੀ। ਮੈਂ ਉਹਨੂੰ ਕਿਹਾ ਕਿ ਤਾਈ, ਤੇਰੇ ਭਤੀਜੇ ਦੇ ਫੋਨ ਵਿੱਚ ਤਾਂ ਵੱਖ-ਵੱਖ ਫੋਟੋਆਂ ਹੁੰਦੀਆਂ ਨੇ। ਉਹ ਕਹਿਣ ਲੱਗੀ, ਕਿਹਦੀਆਂ ਫੋਟੋਆਂ? ਮੈਂ ਕਿਹਾ ਬਥੇਰੀਆਂ ਔਰਤਾਂ ਦੀਆਂ ਫੋਟੋਆਂ ਫੋਨ ਵਿੱਚ ਰੱਖਦਾ ਤੇ ਮੈਨੂੰ ਉਹਦੀ ਇਹ ਗੱਲ ਚੰਗੀ ਨਹੀਂ ਲੱਗਦੀ। ਮੇਰੀ ਤਾਈ ਕਹਿਣ ਲੱਗੀ, ਲੈ ਪਹਿਲਾਂ ਤਾਂ ਸਾਡਾ ਮੁੰਡਾ ਇੱਦਾਂ ਦਾ ਹੈ ਨਹੀਂ ਸੀ। ਮੈਂ ਕਿਹਾ ਤੈਨੂੰ ਕੀ ਪਤਾ, ਉਹ ਤੇ ਟਰੱਕ 'ਤੇ ਜਾਂਦਾ ਸੀ, ਇਸ ਬਾਰੇ ਕੀ ਪਤਾ ਲੱਗਦਾ ਸੀ। ਮੇਰੀ ਤਾਈ ਵੀ ਸੁਭਾਅ ਦੀ ਬੜੀ ਤੇਜ਼ ਆ, ਉਹ ਵੀ ਕਿੱਥੇ ਕੋਈ ਗੱਲ ਮੰਨਦੀ ਸੀ, ਉਹ ਤਾਂ ਆਪਣੇ ਭਤੀਜੇ ਦੀ ਹੀ ਸਾਈਡ ਲੈਂਦੀ ਸੀ। ਮੈਂ ਤਾਈ ਨੂੰ ਕਿਹਾ ਕਿ ਤਾਈ ਤੂੰ ਮੰਨ ਚਾਹੇ ਨਾ ਮੰਨ, ਉਹ ਹੋਰ ਔਰਤਾਂ ਵੱਲ ਨਜ਼ਰ ਰੱਖਦਾ ਆ। ਮੇਰੀ ਤਾਈ ਮੈਨੂੰ ਕਹਿਣ ਲੱਗੀ, ਚੱਲ ਕੋਈ ਨਾ, ਜਦੋਂ ਮੈਂ ਉੱਥੇ ਆਈ ਤਾਂ ਮੈਂ ਸਮਝਾ ਦੂੰਗੀ, ਆਪਣੇ ਮਾਂ ਪਿਓ ਕੋਲੇ ਇਹ ਗੱਲ ਨਾ ਕਰੀਂ। ਮੈਂ ਤਾਈ ਨੂੰ ਕਿਹਾ ਕਿ ਤਾਂ ਹੀ ਤਾਂ ਮੈਂ ਤੇਰੇ ਕੋਲ ਇਹ ਗੱਲ ਕਰੀ ਆ ਕਿ ਜੇ ਮਾਂ ਪਿਓ ਕੋਲ ਇਹ ਗੱਲ ਕਰੂੰਗੀ ਤਾਂ ਐਵੇਂ ਦੁਖੀ ਹੋਣਗੇ।
ਨਾਲੇ ਐਵੇਂ ਉਹ ਰੌਲਾ ਪਾ ਦੇਣਗੇ ਕਿ ਅਸੀਂ ਆਪਣੀ ਕੁੜੀ ਉੱਥੇ ਨਹੀਂ ਭੇਜਣੀ ਤੇ ਮੈਂ ਨਹੀਂ ਚਾਹੁੰਦੀ ਕਿ ਮੇਰਾ ਘਰ ਖਰਾਬ ਹੋਵੇ। ਪਰ ਤਾਈ ਇੱਕ ਗੱਲ ਆ, ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਤੂੰ ਮੇਰਾ ਰਿਸ਼ਤਾ ਉੱਥੇ ਕਰਵਾ ਕੇ ਮੇਰਾ ਤਾਂ ਪਾਪ ਹੀ ਲੈ ਲਿਆ। ਤਾਈ ਕਹਿਣ ਲੱਗੀ, ਕਿਉਂ ਪਾਪ ਨੂੰ ਕੀ ਆ, ਚੰਗੀ ਭਲੀ ਜ਼ਮੀਨ ਆ, ਚੰਗਾ ਭਲਾ ਮੁੰਡਾ ਕੰਮ ਕਰਦਾ, ਹੋਰ ਤੈਨੂੰ ਕੀ ਚਾਹੀਦਾ ਸੀ? ਮੈਂ ਕਿਹਾ, ਜਿੱਦਾਂ ਦਾ ਮੁੰਡਾ ਮੈਨੂੰ ਚਾਹੀਦਾ ਸੀ ਰੂਪ ਉੱਦਾਂ ਦਾ ਨਹੀਂ ਆ, ਉਹਦੀ ਸੋਚ ਤੇ ਮੇਰੀ ਸੋਚ 'ਚ ਬੜਾ ਫਰਕ ਆ। ਤਾਈ ਕਹਿਣ ਲੱਗੀ, ਬੰਦੇ ਦਾ ਮੁਕਾਬਲਾ ਨਹੀਂ ਕਰੀਦਾ ਹੁੰਦਾ, ਕੋਈ ਨਾ ਹੌਲੀ ਹੌਲੀ ਸਭ ਕੁਝ ਸੈੱਟ ਹੋ ਜਾਂਦਾ। ਮੇਰੀ ਕਿਹੜਾ ਤੇਰੇ ਤਾਏ ਨਾਲ ਪਹਿਲਾਂ ਕੋਈ ਕੁੰਡਲੀ ਮਿਲਦੀ ਸੀ, ਬਥੇਰੇ ਦੁੱਖ ਕੱਟੇ ਆ, ਹੌਲੀ ਹੌਲੀ ਸਭ ਕੁਝ ਠੀਕ ਹੋ ਗਿਆ। ਮੈਂ ਕਿਹਾ, ਚੱਲ ਠੀਕ ਆ, ਹੁਣ ਮੈਂ ਆਪਣੇ ਮਾਂ ਪਿਓ ਕੋਲ ਇਸ ਬਾਰੇ ਕੋਈ ਗੱਲ ਨਹੀਂ ਕਰਦੀ, ਪਰ ਜਦੋਂ ਤੂੰ ਪਿੰਡ ਆਈ ਤਾਂ ਉਦੋਂ ਆਪਦੇ ਭਤੀਜੇ ਨੂੰ ਸਮਝਾ ਕੇ ਜਾਈਂ। ਤਾਈ ਕਹਿਣ ਲੱਗੀ, ਠੀਕ ਆ। ਹੁਣ ਮੈਂ ਆਪਣੇ ਸਹੁਰੇ ਘਰ ਵਾਪਸ ਚਲੀ ਗਈ ਸੀ, ਕਿਉਂਕਿ ਰੂਪ ਜਲਦੀ ਹੀ ਵਾਪਸ ਆ ਜਾਂਦਾ ਸੀ। ਉਹਦੇ ਵਾਪਸ ਆਉਣ 'ਤੇ ਜਦੋਂ ਮੈਂ ਉੱਥੇ ਗਈ ਤਾਂ ਮੈਂ ਵੇਖਿਆ ਕਿ ਉਹ ਮੇਰੇ ਲਈ ਇੱਕ ਬਹੁਤ ਸੋਹਣਾ ਸੂਟ ਲੈ ਕੇ ਆਇਆ ਸੀ। ਮੈਂ ਉਹ ਸੂਟ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਈ ਅਤੇ ਮੈਂ ਹੈਰਾਨ ਵੀ ਸੀ ਕਿ ਉਹ ਪਹਿਲੀ ਵਾਰ ਮੇਰੇ ਲਈ ਇੰਨੀ ਵਧੀਆ ਚੀਜ਼ ਲੈ ਕੇ ਆਇਆ। ਸੂਟ ਵੀ ਬਹੁਤ ਜ਼ਿਆਦਾ ਸੋਹਣਾ ਸੀ। ਮੈਂ ਰੂਪ ਨੂੰ ਕਿਹਾ ਕਿ ਤੁਹਾਨੂੰ ਕਿਵੇਂ ਅੰਦਾਜ਼ਾ ਹੋਇਆ ਕਿ ਇਹ ਸੂਟ ਮੈਨੂੰ ਪਸੰਦ ਆ, ਕਿਉਂਕਿ ਤੁਹਾਡੀ ਪਸੰਦ ਤਾਂ ਬੜੀ ਵਧੀਆ ਆ। ਉਹ ਕਹਿਣ ਲੱਗਿਆ, ਬਸ ਮੈਂ ਆਪੇ ਹੀ ਖਰੀਦ ਲਿਆ, ਮੈਨੂੰ ਸੋਹਣਾ ਲੱਗਿਆ, ਚੱਲ ਤੂੰ ਇਹਨੂੰ ਜਲਦੀ ਜਲਦੀ ਸਿਲਾਈ ਕਰਵਾ ਲਾ ਅਤੇ ਪਾ ਲਵੀਂ। ਮੈਨੂੰ ਬੜਾ ਵਧੀਆ ਲੱਗ ਰਿਹਾ ਸੀ, ਇੱਦਾਂ ਲੱਗ ਰਿਹਾ ਸੀ ਜਿਵੇਂ ਰੂਪ ਥੋੜ੍ਹਾ ਬਦਲਿਆ ਬਦਲਿਆ ਹੋਵੇ। ਮੈਂ ਆਪਣੇ ਮਨ 'ਚ ਸੋਚ ਰਹੀ ਸੀ ਕਿ ਮੈਂ ਤਾਂ ਐਵੇਂ ਇਹਦੀਆਂ ਸ਼ਿਕਾਇਤਾਂ ਲਾਉਂਦੀ ਰਹੀ, ਇਹ ਤਾਂ ਮੇਰਾ ਮੋਹ ਕਰਦਾ ਆ। ਪਰ ਮੇਰੇ ਮਨ ਵਿੱਚ ਇਹ ਗੱਲ ਜ਼ਰੂਰ ਆਉਂਦੀ ਸੀ ਕਿ ਮੈਂ ਉਹਦਾ ਫੋਨ ਚੈੱਕ ਕਰਾਂ। ਮੈਂ ਬਹੁਤ ਮੌਕੇ ਲੱਭਦੀ ਸੀ, ਪਰ ਉਹ ਆਪਣਾ ਫੋਨ ਆਪਣੇ ਕੋਲ ਹੀ ਰੱਖਦਾ ਸੀ। ਹੌਲੀ ਹੌਲੀ ਇੱਕ ਦਿਨ ਮੈਂ ਉਹਦਾ ਫੋਨ ਚੁੱਕ ਹੀ ਲਿਆ ਅਤੇ ਜਦੋਂ ਉਹਦਾ ਫੋਨ ਚੈੱਕ ਕੀਤਾ, ਉਹਦੇ ਫੋਨ ਵਿੱਚ ਮੈਂ ਬਹੁਤ ਅਜਿਹਾ ਕੁਝ ਵੇਖਿਆ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ। ਉਹਦੀਆਂ ਕਿਸੇ ਦੂਸਰੀਆਂ ਔਰਤਾਂ ਨਾਲ ਫੋਟੋਆਂ ਸੀ ਅਤੇ ਜਦੋਂ ਮੈਂ ਇਹ ਸਭ ਦੇਖ ਰਹੀ ਸੀ ਤਾਂ ਰੂਪ ਇੱਕੋ ਦਮ ਅੰਦਰ ਆ ਗਿਆ ਅਤੇ ਮੈਨੂੰ ਕਹਿਣ ਲੱਗਾ, ਤੈਨੂੰ ਕਿੰਨੇ ਵਾਰ ਕਿਹਾ ਕਿ ਮੇਰਾ ਫੋਨ ਨਾ ਚੁੱਕਿਆ ਕਰ। ਮੈਂ ਕਿਹਾ, ਇਹ ਔਰਤਾਂ ਕੌਣ ਨੇ, ਤੈਨੂੰ ਸ਼ਰਮ ਨਹੀਂ, ਤੂੰ ਔਰਤਾਂ ਨਾਲ ਇਸ ਤਰ੍ਹਾਂ ਘੁੰਮਦਾ ਆ? ਰੂਪ ਮੈਨੂੰ ਕਹਿਣ ਲੱਗਾ, ਤੈਨੂੰ ਘਰ ਵਿੱਚ ਸਾਰੀ ਚੀਜ਼ ਮਿਲਦੀ ਆ, ਜੇ ਤੈਨੂੰ ਕੁਝ ਨਹੀਂ ਮਿਲਦਾ ਤਾਂ ਦੱਸ, ਤੈਨੂੰ ਕੋਈ ਹੱਕ ਨਹੀਂ ਮੇਰੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਕਰਨ ਦਾ। ਉਹ ਆਦਮੀ ਹੋਰ ਹੀ ਹੋਣਗੇ ਜੋ ਆਪਣੀਆਂ ਘਰਵਾਲੀਆਂ ਕੋਲੋਂ ਡਰ ਜਾਂਦੇ ਨੇ, ਪਰ ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣਾ ਚਾਹੁੰਦਾ ਆ। ਮਤਲਬ ਉਹ ਸ਼ਰੇਆਮ ਇਹ ਗੱਲ ਨੂੰ ਕਬੂਲ ਕਰ ਰਿਹਾ ਸੀ ਕਿ ਉਹ ਦੂਜੀਆਂ ਔਰਤਾਂ ਨਾਲ ਘੁੰਮਦਾ ਫਿਰਦਾ ਆ। ਉਹਨੇ ਇੱਕ ਵਾਰ ਵੀ ਅੱਜ ਆਪਣੀ ਸਫਾਈ ਵਿੱਚ ਕੁਝ ਨਾ ਕਿਹਾ ਅਤੇ ਮੇਰੇ ਦਿਲ ਵਿੱਚ ਬਹੁਤ ਰੋਸ ਸੀ। ਮੈਂ ਰੂਪ ਨੂੰ ਕਿਹਾ ਕਿ ਮੈਂ ਆਪਣੇ ਘਰਦਿਆਂ ਨੂੰ ਅੱਜ ਹੀ ਸੱਦ ਕੇ ਸਾਰਾ ਕੁਝ ਦੱਸਦੀ ਹਾਂ। ਉਹ ਮੈਨੂੰ ਕਹਿਣ ਲੱਗਾ, ਜਿਹਨੂੰ ਦੱਸਣਾ ਦੱਸ ਦੇ, ਮੈਨੂੰ ਕੋਈ ਫਿਕਰ ਨਹੀਂ। ਅਤੇ ਜਦੋਂ ਮੈਂ ਆਪਣੀ ਤਾਈ ਨੂੰ ਇਸ ਬਾਰੇ ਦੱਸਿਆ ਤਾਂ ਮੇਰੀ ਤਾਈ ਮੈਨੂੰ ਕਹਿਣ ਲੱਗੀ, ਮੈਂ ਤਾਂ ਇੱਕ ਦਿਨ ਉਹਨੂੰ ਫੋਨ ਕਰਕੇ ਸਮਝਾਇਆ ਸੀ। ਹੁਣ ਮੇਰੇ ਦਿਮਾਗ ਵਿੱਚ ਉਹੀ ਗੱਲ ਆਈ ਕਿ ਤਾਂ ਹੀ ਮੇਰੇ ਲਈ ਸੂਟ ਲੈ ਕੇ ਆਇਆ ਸੀ। ਰੂਪ ਮੈਨੂੰ ਕਹਿਣ ਲੱਗਾ, ਪਹਿਲਾਂ ਵੀ ਤਾਂ ਤੂੰ ਆਪਣੀ ਤਾਈ ਨੂੰ, ਮਤਲਬ ਭੂਆ ਨੂੰ ਸਭ ਕੁਝ ਦੱਸਿਆ ਹੀ ਆ, ਹੁਣ ਦੁਬਾਰਾ ਦੱਸ ਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇੰਨੀ ਗੱਲ ਕਹਿ ਕੇ ਉਹ ਘਰ ਤੋਂ ਬਾਹਰ ਨਿਕਲ ਗਿਆ ਅਤੇ ਮੈਂ ਮੰਜੇ 'ਤੇ ਬੈਠ ਕੇ ਰੋਂਦੀ ਰਹੀ। ਰੋ ਕੇ ਆਪਣਾ ਮੂੰਹ ਸਾਫ਼ ਕਰ ਲਿਆ, ਕਿਉਂਕਿ ਮੈਨੂੰ ਕਿਸੇ ਨੇ ਚੁੱਪ ਤਾਂ ਕਰਾਉਣਾ ਨਹੀਂ ਸੀ। ਰੂਪ ਨੂੰ ਤਾਂ ਮੇਰੀ ਕੋਈ ਚਿੰਤਾ ਨਹੀਂ ਸੀ, ਉਹ ਘਰ ਤੋਂ ਬਾਹਰ ਚਲਾ ਗਿਆ। ਇੰਨੇ ਟਾਈਮ ਤੱਕ ਸਾਡੇ ਘਰ ਦਾ ਦਰਵਾਜ਼ਾ ਖੜਕ ਰਿਹਾ ਸੀ।
ਮੈਂ ਆਪਣੀਆਂ ਅੱਖਾਂ ਸਾਫ਼ ਕੀਤੀਆਂ ਤੇ ਜਦੋਂ ਮੈਂ ਬਾਹਰ ਗਈ ਤਾਂ ਇੱਕ ਮੁੰਡਾ ਖੜ੍ਹਾ ਸੀ। ਮੈਂ ਕਿਹਾ, ਹਾਂਜੀ ਦੱਸੋ। ਕਹਿਣ ਲੱਗਿਆ ਕਿ ਮੈਂ ਰੂਪ ਨੂੰ ਮਿਲਣਾ ਆ। ਮੈਂ ਕਿਹਾ, ਹੁਣੇ-ਹੁਣੇ ਘਰ ਤੋਂ ਬਾਹਰ ਗਏ ਆ, ਇੱਥੇ ਹੀ ਹੋਣਗੇ, ਆ ਜਾਂਦੇ ਆ, ਕੋਈ ਗੱਲ ਨਹੀਂ। ਮੈਨੂੰ ਇਸ ਤਰ੍ਹਾਂ ਲੱਗ ਗਿਆ ਸੀ ਜਿਵੇਂ ਉਹ ਕਿਸੇ ਹੋਰ ਪਿੰਡ 'ਚੋਂ ਆਇਆ ਹੋਵੇ। ਇਹ ਗੱਲ ਕਹਿ ਕੇ ਮੈਂ ਅੰਦਰ ਆ ਗਈ ਤੇ ਉਹ ਬਾਹਰ ਖੜ੍ਹ ਕੇ ਹੀ ਰੂਪ ਦਾ ਵੇਟ ਕਰਦਾ ਰਿਹਾ। ਮੇਰੇ ਦਿਮਾਗ 'ਚ ਆਇਆ ਕਿ ਲੈ, ਮੈਂ ਉਹਨੂੰ ਅੰਦਰ ਆਉਣ ਲਈ ਤਾਂ ਕਿਹਾ ਹੀ ਨਹੀਂ। ਜਦੋਂ ਮੈਂ ਦੁਬਾਰਾ ਬਾਹਰ ਵੇਖਿਆ ਤਾਂ ਉਹ ਰੂਪ ਨਾਲ ਅੰਦਰ ਨੂੰ ਆ ਰਿਹਾ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਹੀ ਆਵਾਜ਼ ਮਾਰਨ ਚੱਲੀ ਸੀ, ਤੁਸੀਂ ਬਾਹਰ ਕਿਉਂ ਖੜ੍ਹੇ ਸੀ, ਅੰਦਰ ਬੈਠ ਜਾਣਾ ਸੀ। ਰੂਪ ਕਹਿਣ ਲੱਗਾ, ਤੈਨੂੰ ਕਿਹੜਾ ਪਤਾ ਨਹੀਂ ਸੀ ਕਿ ਉਹਨੂੰ ਅੰਦਰ ਲੈ ਕੇ ਆਉਣਾ, ਇਹ ਮੇਰਾ ਖਾਸ ਦੋਸਤ ਆ, ਇਹ ਮੇਰੇ ਨਾਲ ਟਰੱਕ ਡਰਾਈਵਰ ਆ। ਮੈਂ ਰੂਪ ਨੂੰ ਕਿਹਾ ਕਿ ਮੈਂ ਲੈਣ ਹੀ ਆਈ ਸੀ। ਫਿਰ ਉਹ ਦੋਵੇਂ ਜਾਣੇ ਅੰਦਰ ਬੈਠ ਗਏ ਤੇ ਮੈਂ ਉਹਨਾਂ ਲਈ ਚਾਹ ਬਣਾਉਣ ਲੱਗੀ। ਚਾਹ ਬਣਾਉਂਦੇ ਬਣਾਉਂਦੇ ਮੇਰੇ ਦਿਮਾਗ ਵਿੱਚ ਆਇਆ ਕਿ ਚਾਹ ਨਾਲ ਕੁਝ ਖਾਣ ਲਈ ਤਾਂ ਹੈ ਹੀ ਨਹੀਂ। ਫਿਰ ਮੈਂ ਰੂਪ ਨੂੰ ਪਰਦੇ ਨਾਲ ਆਵਾਜ਼ ਮਾਰੀ ਤੇ ਮੈਂ ਉਹਨੂੰ ਕਿਹਾ ਕਿ ਖਾਣ ਲਈ ਕੁਝ ਲੈ ਕੇ ਆਵੋ। ਰੂਪ ਮੈਨੂੰ ਕਹਿਣ ਲੱਗਾ, ਜੋ ਕੁਝ ਘਰ ਹੈਗਾ ਉਹੀ ਦੇ ਦੇ। ਮੈਂ ਕਿਹਾ, ਕੁਝ ਨਹੀਂ ਹੈਗਾ, ਤੁਸੀਂ ਲਿਆ ਕੇ ਦਿਓ। ਰੂਪ ਕਹਿਣ ਲੱਗਾ, ਚੱਲ ਮੈਂ ਕੁਝ ਲੈ ਕੇ ਆਉਣਾ। ਉਹ ਸਾਈਕਲ 'ਤੇ ਦੁਕਾਨ ਤੋਂ ਕੁਝ ਲੈਣ ਲਈ ਚਲਾ ਗਿਆ। ਜਦੋਂ ਉਹ ਗਿਆ ਤਾਂ ਉਹਦਾ ਦੋਸਤ ਰਸੋਈ ਵਿੱਚ ਆ ਗਿਆ ਤੇ ਕਹਿਣ ਲੱਗਾ, ਭਾਬੀ ਜੀ ਤੁਸੀਂ ਚਾਹ ਦੀ ਖੇਚਲ ਨਹੀਂ ਕਰਨੀ ਸੀ। ਮੈਂ ਕਿਹਾ, ਕੋਈ ਗੱਲ ਨਹੀਂ। ਉਹ ਕਹਿਣ ਲੱਗਾ ਕਿ ਤੁਸੀਂ ਇਸ ਘਰ ਵਿੱਚ ਖੁਸ਼ ਤਾਂ ਹੋ? ਮੈਂ ਕਿਹਾ, ਹਾਂਜੀ। ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ ਸੀ ਕਿ ਉਹ ਅਚਾਨਕ ਇਸ ਤਰ੍ਹਾਂ ਮੇਰੇ ਕੋਲ ਕਿਉਂ ਆ ਕੇ ਖੜ੍ਹ ਗਿਆ। ਉਹ ਮੇਰੇ ਬਿਲਕੁਲ ਨਜ਼ਦੀਕ ਖੜ੍ਹਾ ਸੀ ਤੇ ਮੈਨੂੰ ਕਹਿਣ ਲੱਗਾ, ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਠੀਕ ਹੋ। ਮੈਂ ਕਿਹਾ, ਕਿਉਂ, ਤੁਹਾਨੂੰ ਇੱਦਾਂ ਕਿਉਂ ਲੱਗਦਾ? ਉਹ ਕਹਿਣ ਲੱਗਿਆ, ਜਿਸ ਹਿਸਾਬ ਨਾਲ ਤੁਹਾਨੂੰ ਰੂਪ ਨੇ ਮੇਰੇ ਸਾਹਮਣੇ ਬੋਲਿਆ, ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਇੱਜ਼ਤ ਕਰਦਾ ਹੋਊਗਾ। ਮੈਂ ਚੁੱਪ ਜਿਹਾ ਹੋ ਗਈ। ਮੈਂ ਕਿਹਾ, ਇੱਦਾਂ ਦੀ ਕੋਈ ਗੱਲ ਨਹੀਂ ਆ। ਉਹਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਕਹਿਣ ਲੱਗਾ, ਤੁਸੀਂ ਕਿੰਨੇ ਸੋਹਣੇ ਸੁਨੱਖੇ ਹੋ ਤੇ ਇਸ ਸੋਹਣੀ ਔਰਤ ਦੀ ਕਦਰ ਰੂਪ ਨਹੀਂ ਕਰ ਸਕਦਾ। ਮੈਨੂੰ ਪਤਾ ਉਹਦੇ ਸੁਭਾਅ ਦਾ, ਉਹ ਕਿਸ ਤਰ੍ਹਾਂ ਦਾ ਆ। ਮੈਂ ਕਿਹਾ, ਕਿਸ ਤਰ੍ਹਾਂ ਦਾ ਮਤਲਬ? ਬਹੁਤ ਵਧੀਆ ਨੇ। ਉਹ ਕਹਿਣ ਲੱਗਾ, ਮੈਨੂੰ ਕੋਈ ਇਹਦਾ ਭੁਲੇਖਾ ਨਹੀਂ ਆ, ਇਹ ਦੂਜੀਆਂ ਔਰਤਾਂ ਮਗਰ ਫਿਰਦਾ ਰਹਿੰਦਾ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਇੱਦਾਂ ਨਹੀਂ ਹੋ ਸਕਦਾ। ਉਹ ਕਹਿਣ ਲੱਗਾ, ਇੱਦਾਂ ਹੀ ਆ, ਜਦੋਂ ਅਸੀਂ ਟਰੱਕ 'ਤੇ ਜਾਂਦੇ ਹਾਂ ਤਾਂ ਉੱਥੇ ਇਹ ਬਥੇਰੀਆਂ ਜਨਾਨੀਆਂ ਨਾਲ ਰਾਤਾਂ ਕੱਟਦਾ ਆ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹਦੀ ਜਨਾਨੀ ਇੰਨੀ ਸੋਹਣੀ ਆ। ਮੈਂ ਹੈਰਾਨ ਰਹਿ ਗਈ ਕਿ ਉਹ ਇੱਕਦਮ ਖੁੱਲ੍ਹ ਕੇ ਮੇਰੇ ਨਾਲ ਕਿਵੇਂ ਗੱਲਾਂ ਕਰ ਰਿਹਾ, ਜਿਵੇਂ ਮੈਨੂੰ ਪਹਿਲਾਂ ਵੀ ਕਿੰਨੇ ਵਾਰ ਮਿਲਿਆ ਹੋਵੇ, ਜਦ ਕਿ ਉਹ ਮੈਨੂੰ ਪਹਿਲੀ ਵਾਰ ਮਿਲਿਆ ਸੀ। ਮੈਂ ਉਹਨੂੰ ਕਿਹਾ ਕਿ ਤੁਹਾਡਾ ਦੋਸਤ ਤਾਂ ਤੁਹਾਡੀਆਂ ਤਾਰੀਫਾਂ ਕਰਦਾ ਨਹੀਂ ਥੱਕਦਾ, ਪਰ ਤੁਸੀਂ ਉਹਨੂੰ ਬਦਨਾਮ ਕਰੀ ਜਾ ਰਹੇ ਹੋ। ਉਹ ਕਹਿਣ ਲੱਗਾ, ਮੈਨੂੰ ਤੇਰੇ 'ਤੇ ਤਰਸ ਆ ਰਿਹਾ। ਉਹਦੀਆਂ ਗੱਲਾਂ ਨੇ ਮੈਨੂੰ ਇੰਨਾ ਕੁ ਜ਼ਿਆਦਾ ਭਰਮਾਇਆ ਕਿ ਮੈਨੂੰ ਆਪਣੇ ਘਰ ਵਾਲੇ 'ਤੇ ਗੁੱਸਾ ਆਉਣ ਲੱਗ ਗਿਆ। ਵੈਸੇ ਤਾਂ ਮੈਨੂੰ ਪਹਿਲਾਂ ਵੀ ਪਤਾ ਸੀ ਕਿ ਉਹ ਇੱਦਾਂ ਦਾ ਆ, ਪਰ ਮੈਂ ਉਹਦੇ ਸਾਹਮਣੇ ਪਹਿਲਾਂ ਸ਼ੋਅ ਨਹੀਂ ਕਰ ਰਹੀ ਸੀ, ਪਰ ਜਦੋਂ ਉਹਨੇ ਮੇਰੇ ਸਾਹਮਣੇ ਸਭ ਕੁਝ ਰੱਖ ਦਿੱਤਾ ਤਾਂ ਮੈਂ ਚੁੱਪ ਕਰਕੇ ਸੁਣੀ ਗਈ। ਇੰਨੇ ਟਾਈਮ ਤੱਕ ਮੇਰਾ ਘਰ ਵਾਲਾ ਆ ਗਿਆ। ਉਹ ਕਹਿਣ ਲੱਗਾ, ਕੀ ਦਿਓਰ ਭਰਜਾਈ ਗੱਲਾਂ ਕਰੀ ਜਾਂਦੇ ਹੋ? ਤਾਂ ਉਹਦਾ ਦੋਸਤ ਕਹਿਣ ਲੱਗਾ, ਕੁਝ ਨਹੀਂ, ਬਸ ਮੈਂ ਤਾਂ ਭਰਜਾਈ ਨੂੰ ਇਹ ਪੁੱਛਦਾ ਸੀ ਕਿ ਖਾਣ ਲਈ ਕੀ ਬਣਾਇਆ। ਰੂਪ ਕਹਿਣ ਲੱਗਿਆ, ਆਹ ਦੇਖ ਮੈਂ ਤੇਰੇ ਲਈ ਖਾਣ ਨੂੰ ਲੈ ਕੇ ਆਇਆ। ਫਿਰ ਉਹ ਦੋਵੇਂ ਜਾਣੇ ਅੰਦਰ ਬੈਠ ਕੇ ਚਾਹ ਪੀਣ ਲੱਗੇ ਤਾਂ ਉਹਦਾ ਦੋਸਤ ਮੈਨੂੰ ਵੀ ਆਵਾਜ਼ ਮਾਰਨ ਲੱਗਾ ਕਿ ਭਾਬੀ ਜੀ ਤੁਸੀਂ ਵੀ ਆ ਕੇ ਚਾਹ ਪੀ ਲਵੋ। ਫਿਰ ਮੈਂ ਵੀ ਉਹਨਾਂ ਕੋਲ ਬੈਠ ਕੇ ਚਾਹ ਪੀਣ ਲੱਗੀ। ਮੈਂ ਵੇਖਿਆ ਕਿ ਉਹ ਮੇਰੇ ਵੱਲ ਹੀ ਵੇਖੀ ਜਾਂਦਾ ਸੀ। ਉਹਦਾ ਨਾਮ ਅਰਸ਼ ਸੀ।
ਅਰਸ਼ ਮੈਨੂੰ ਕਹਿਣ ਲੱਗਾ ਕਿ ਭਾਬੀ, ਇਹ ਤੁਹਾਡੇ ਨਾਲ ਲੜਦਾ ਤਾਂ ਨਹੀਂ? ਇੱਦਾਂ ਦੀਆਂ ਗੱਲਾਂ ਕਰਦੇ ਕਰਦੇ ਕਾਫੀ ਟਾਈਮ ਬੀਤ ਗਿਆ। ਇੰਨੇ ਟਾਈਮ ਤੱਕ ਮੈਂ ਉਹਨੂੰ ਕਿਹਾ ਕਿ ਤੁਸੀਂ ਬੈਠੋ, ਮੈਂ ਦੁਪਹਿਰ ਦੀ ਰੋਟੀ ਬਣਾਉਣੀ ਆ। ਉਹ ਕਹਿਣ ਲੱਗਾ, ਨਹੀਂ ਨਹੀਂ, ਦੁਪਹਿਰ ਨੂੰ ਅਸੀਂ ਚਲੇ ਜਾਣਾ ਆ। ਅਰਸ਼ ਕਹਿਣ ਲੱਗਾ ਕਿ ਮੈਂ ਤਾਂ ਅੱਜ ਟਰੱਕ 'ਤੇ ਨਹੀਂ ਜਾਣਾ, ਪਰ ਇਹ ਜਾਊਗਾ। ਮੈਂ ਰੂਪ ਨੂੰ ਕਿਹਾ, ਮੈਂ ਇਕੱਲੀ ਰਹੂੰਗੀ, ਤੁਸੀਂ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਿਉਂ ਨਹੀਂ ਕਰਦੇ? ਰੂਪ ਕਹਿਣ ਲੱਗਿਆ ਕਿ ਮੈਂ ਬਸ ਕੱਲ੍ਹ ਵਾਪਸ ਆ ਜਾਣਾ, ਅੱਜ ਦੀ ਰਾਤ ਜਾਣਾ ਪੈਣਾ ਆ। ਮੈਂ ਇਕੱਲੀ ਘਰ ਵਿੱਚ ਸੀ, ਉਹ ਦੋਵੇਂ ਘਰੋਂ ਚਲੇ ਗਏ। ਜਾਂਦਾ ਜਾਂਦਾ ਮੈਨੂੰ ਅਰਸ਼ ਨੰਬਰ ਦੇ ਕੇ ਗਿਆ ਸੀ ਅਤੇ ਮੈਂ ਇਹ ਨਹੀਂ ਸਮਝ ਪਾਈ ਕਿ ਮੈਨੂੰ ਆਪਣਾ ਨੰਬਰ ਕਿਉਂ ਦੇ ਕੇ ਗਿਆ ਅਤੇ ਨਾ ਹੀ ਮੈਂ ਕਿਸੇ ਨੂੰ ਦੱਸਿਆ ਕਿ ਉਹ ਮੈਨੂੰ ਨੰਬਰ ਦੇ ਕੇ ਗਿਆ। ਮੈਂ ਉਹਨੂੰ ਫੋਨ ਨਾ ਕੀਤਾ। ਪਰ ਮੈਂ ਹੈਰਾਨ ਰਹਿ ਗਈ ਜਦੋਂ ਸ਼ਾਮ ਦੇ ਅਜੇ ਪੰਜ ਵਜੇ ਸੀ, ਉਹ ਦੁਬਾਰਾ ਸਾਡੇ ਘਰ ਆ ਗਿਆ, ਕਿਉਂਕਿ ਉਹਨੇ ਦੱਸਿਆ ਸੀ ਕਿ ਮੈਂ ਗੱਡੀ 'ਤੇ ਨਹੀਂ ਜਾਣਾ, ਅੱਜ ਤਾਂ ਸਿਰਫ ਰੂਪ ਜਾ ਰਿਹਾ। ਜਦੋਂ ਉਹ ਸਾਡੇ ਘਰ ਆਇਆ ਤਾਂ ਮੈਂ ਉਹਨੂੰ ਵੇਖ ਕੇ ਹੈਰਾਨ ਰਹਿ ਗਈ। ਮੈਂ ਕਿਹਾ, ਤੁਸੀਂ ਦੁਬਾਰਾ ਕਿਵੇਂ ਆ ਗਏ? ਉਹ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਨੰਬਰ ਦੇ ਕੇ ਗਿਆ ਸੀ, ਤੂੰ ਮੈਨੂੰ ਫੋਨ ਹੀ ਨਹੀਂ ਕੀਤਾ। ਉਹ ਚੁੱਪ ਕਰਕੇ ਸਿੱਧਾ ਬੈਡਰੂਮ 'ਚ ਚਲਾ ਗਿਆ, ਮੈਂ ਵੀ ਪਿੱਛੇ ਚਲੀ ਗਈ। ਉਹ ਮੇਰੇ ਦੋਵੇਂ ਹੱਥ ਫੜ ਕੇ ਮੈਨੂੰ ਕਹਿਣ ਲੱਗਾ, ਵੇਖ ਮੈਨੂੰ ਪਤਾ ਆ ਕਿ ਤੂੰ ਰੂਪ ਨਾਲ ਖੁਸ਼ ਨਹੀਂ ਆ, ਮੈਂ ਤੈਨੂੰ ਪਿਆਰ ਕਰਨ ਲੱਗ ਪਿਆ, ਮੈਨੂੰ ਪਹਿਲੀ ਤੱਕਣੀ ਵਿੱਚ ਹੀ ਤੇਰੇ ਨਾਲ ਪਿਆਰ ਹੋ ਗਿਆ। ਅੱਜ ਉਹ ਘਰ ਨਹੀਂ, ਇਸ ਕਰਕੇ ਮੈਂ ਆਇਆ। ਮੇਰਾ ਵੀ ਵਿਆਹ ਨਹੀਂ ਹੋਇਆ ਅਤੇ ਮੈਨੂੰ ਵੀ ਇੱਕ ਸਾਥ ਦੀ ਲੋੜ ਆ, ਇਸ ਕਰਕੇ ਮੈਂ ਚਾਹੁੰਦਾ ਆ ਕਿ ਆਪਾਂ ਦੋਵੇਂ ਜਾਣੇ ਇੱਕ ਦੂਜੇ ਨਾਲ ਵਿਆਹ ਕਰਵਾ ਲਈਏ, ਮੈਂ ਤੈਨੂੰ ਬੜਾ ਖੁਸ਼ ਰੱਖੂੰਗਾ। ਉਹਨੇ ਮੇਰਾ ਦਿਮਾਗ ਹੀ ਹਿਲਾ ਦਿੱਤਾ। ਉਹਨੇ ਬੜੀਆਂ ਪਿਆਰ ਵਾਲੀਆਂ ਗੱਲਾਂ ਮੇਰੇ ਨਾਲ ਕੀਤੀਆਂ, ਇਸ ਕਰਕੇ ਮੈਂ ਉਹਦੇ ਵੱਲ ਆਕਰਸ਼ਿਤ ਹੋ ਗਈ ਅਤੇ ਮੈਂ ਉਹਨੂੰ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀਣਾ ਚਾਹੁੰਦੀ ਹਾਂ। ਉਹ ਕਹਿਣ ਲੱਗਿਆ, ਜਿੱਦਾਂ ਤੂੰ ਕਹੇਂਗੀ ਮੈਂ ਉੱਦਾਂ ਹੀ ਰਹੂੰਗਾ। ਇੰਨੀ ਗੱਲ ਹੋਈ ਅਤੇ ਸਾਡੇ ਦੋਵਾਂ ਵਿੱਚ ਪਿਆਰ ਵਾਲਾ ਰਿਸ਼ਤਾ ਬਣ ਗਿਆ ਅਤੇ ਅਸੀਂ ਦੋਵੇਂ ਇੱਕ ਦੂਜੇ ਨਾਲ ਫੋਨ ਕਰਨ ਲੱਗ ਪਏ, ਕਿਉਂਕਿ ਅਰਸ਼ ਮੇਰੇ ਨਾਲ ਬਹੁਤ ਪਿਆਰ ਨਾਲ ਰਹਿੰਦਾ ਸੀ ਅਤੇ ਉਹ ਮੇਰੀ ਹਰ ਗੱਲ ਵੀ ਮੰਨਦਾ ਸੀ। ਮੇਰੀ ਉਹਦੇ ਨਾਲ ਬੜੀ ਜ਼ਿਆਦਾ ਮੱਤ ਮਿਲ ਗਈ ਸੀ। ਮੇਰਾ ਦਿਲ ਕਰਦਾ ਸੀ ਬਸ ਉਹਦੇ ਨਾਲ ਹੀ ਰਹਿਣ ਲੱਗ ਜਾਵਾਂ। ਪਰ ਇੱਕ ਪ੍ਰੋਬਲਮ ਸੀ, ਅਰਸ਼ ਨੇ ਆਪਣੇ ਘਰ ਵੀ ਸਾਡੇ ਦੋਵਾਂ ਦੇ ਰਿਸ਼ਤੇ ਬਾਰੇ ਆਪਣੀ ਮਾਂ ਨੂੰ ਦੱਸਿਆ ਸੀ, ਪਰ ਉਹਦੀ ਮਾਂ ਇਸ ਰਿਸ਼ਤੇ ਲਈ ਨਹੀਂ ਮੰਨਦੀ ਸੀ। ਅਰਸ਼ ਆਪਣੀ ਮੰਮੀ ਤੋਂ ਬਿਨਾਂ ਮੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ ਸੀ, ਕਿਉਂਕਿ ਉਹ ਆਪਣੀ ਮਾਂ ਦੀ ਬਹੁਤ ਗੱਲ ਮੰਨਦਾ। ਮੇਰਾ ਦਿਲ ਟੁੱਟ ਗਿਆ ਸੀ। ਮੈਨੂੰ ਲੱਗਦਾ ਸੀ ਸਾਰੀ ਜ਼ਿੰਦਗੀ ਮੈਨੂੰ ਰੂਪ ਨਾਲ ਹੀ ਰਹਿਣਾ ਪਊਗਾ। ਰੂਪ ਆਉਂਦਾ ਸੀ ਅਤੇ ਮੈਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਸੀ, ਚਾਹੇ ਉਹ ਦਸ ਦਿਨ ਟਰੱਕ 'ਤੇ ਲਾ ਆਵੇ। ਮੈਂ ਅਤੇ ਅਰਸ਼ ਬਾਹਰ ਵੀ ਸ਼ਹਿਰ ਵਿੱਚ ਮਿਲਣ ਲੱਗ ਗਏ ਸੀ। ਅਸੀਂ ਦੋਵੇਂ ਬਾਹਰ ਸ਼ਹਿਰ ਵਿੱਚ ਇਕੱਠੇ ਘੁੰਮਦੇ ਰਹਿੰਦੇ ਸੀ। ਇਸ ਗੱਲ ਦੀ ਭਿਣਕ ਇੱਕ ਦਿਨ ਰੂਪ ਨੂੰ ਲੱਗ ਗਈ। ਮੈਂ ਉਦੋਂ ਰੋਟੀ ਬਣਾ ਰਹੀ ਸੀ ਜਦੋਂ ਉਹਨੇ ਆ ਕੇ ਪਿੱਛੇ ਦੀ ਮੇਰੇ ਬਹੁਤ ਜ਼ੋਰ ਦੀ ਸੋਟੀ ਮਾਰੀ। ਮੈਂ ਭੱਜ ਕੇ ਜਲਦੀ ਜਲਦੀ ਅੰਦਰ ਕਮਰੇ 'ਚ ਜਾ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਮੈਂ ਕਿਹਾ, ਕੀ ਹੋਇਆ? ਉਹ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਕਰਾਉਣਾ ਆਸ਼ਕੀ, ਮੈਨੂੰ ਪਤਾ ਲੱਗਾ ਤੂੰ ਕਿਸੇ ਬੰਦੇ ਨਾਲ ਘੁੰਮਦੀ ਆ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹ ਬੰਦਾ ਹੋਰ ਕੋਈ ਨਹੀਂ, ਉਹਦਾ ਆਪਣਾ ਦੋਸਤ ਆ। ਅੰਦਰ ਮੇਰੇ ਕੋਲ ਫੋਨ ਸੀ, ਮੈਂ ਅਰਸ਼ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੱਤਾ ਅਤੇ ਕਿਹਾ ਕਿ ਅੱਜ ਮੇਰੀ ਜਾਨ ਨੂੰ ਬੜਾ ਖਤਰਾ ਆ, ਉਹ ਬਾਹਰ ਹੀ ਸੋਟੀ ਲੈ ਕੇ ਖੜ੍ਹਾ ਆ। ਅਰਸ਼ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹ ਜਲਦੀ ਜਲਦੀ ਸਾਡੇ ਘਰ ਆ ਗਿਆ, ਕਿਉਂਕਿ ਉਦੋਂ ਅਜੇ ਰੂਪ ਬਾਹਰ ਹੀ ਖੜ੍ਹਾ ਸੀ ਅਤੇ ਮੈਨੂੰ ਵਾਰ-ਵਾਰ ਕਹਿ ਰਿਹਾ ਸੀ, ਮੈਂ ਦਰਵਾਜ਼ਾ ਭੰਨ ਦੂੰਗਾ, ਨਹੀਂ ਤਾਂ ਤੂੰ ਬਾਹਰ ਆ ਜਾ। ਇੰਨੇ ਟਾਈਮ ਤੱਕ ਅਰਸ਼ ਆ ਗਿਆ ਅਤੇ ਉਹਨੇ ਰੂਪ ਨੂੰ ਹਟਾਇਆ ਅਤੇ ਰੂਪ ਕਹਿਣ ਲੱਗਾ, ਯਾਰ ਇਹ ਕਿਸੇ ਆਸ਼ਕ ਨਾਲ ਘੁੰਮਦੀ ਆ। ਉਹਨੂੰ ਕੀ ਪਤਾ ਸੀ ਕਿ ਅਰਸ਼ ਹੀ ਤਾਂ ਮੇਰਾ ਆਸ਼ਕ ਆ।
ਅਰਸ਼ ਕਹਿਣ ਲੱਗਾ, ਕੋਈ ਗੱਲ ਨਹੀਂ, ਅੱਜ ਇਹਨੂੰ ਬਖਸ਼ ਦੇ, ਆਪਾਂ ਬਾਅਦ ਵਿੱਚ ਇਹਦੇ ਨਾਲ ਗੱਲ ਕਰਾਂਗੇ। ਅਰਸ਼ ਕਹਿਣ ਲੱਗਾ, ਕੋਈ ਗੱਲ ਨਹੀਂ, ਅੱਜ ਮੈਂ ਭਾਬੀ ਨੂੰ ਆਪਣੇ ਘਰ ਲੈ ਜਾਂਦਾ, ਮੰਮੀ ਹੈਗੀ ਘਰੇ। ਇੰਨੀ ਗੱਲ ਕਹਿ ਕੇ ਉਹ ਮੈਨੂੰ ਆਪਣੇ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਿਆ। ਰੂਪ ਨੇ ਵੀ ਕੁਝ ਨਾ ਕਿਹਾ। ਉਹ ਮੇਰੇ 'ਤੇ ਭੜਕ ਤਾਂ ਬਹੁਤ ਰਿਹਾ ਸੀ, ਪਰ ਉਹਨੂੰ ਆਪਣੇ ਦੋਸਤ 'ਤੇ ਯਕੀਨ ਸੀ। ਉਹਨੂੰ ਵੀ ਸੀ ਕਿ ਚੱਲ ਇਹ ਆਪਣੇ ਘਰ ਲਿਜਾ ਕੇ ਇਹਨੂੰ ਸਮਝਾ ਦੇਣਗੇ। ਜਦੋਂ ਦੋ ਦਿਨਾਂ ਬਾਅਦ ਅਰਸ਼ ਨੂੰ ਰੂਪ ਦਾ ਫੋਨ ਆਇਆ ਤਾਂ ਅਰਸ਼ ਤੇ ਮੈਂ ਦੋਵੇਂ ਜਾਣੇ ਕੋਰਟ ਮੈਰਿਜ ਕਰਵਾ ਚੁੱਕੇ ਸੀ। ਸਾਨੂੰ ਰੂਪ ਦਾ ਕੋਈ ਡਰ ਨਹੀਂ ਸੀ। ਜਦੋਂ ਰੂਪ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਮੇਰਾ ਆਸ਼ਕ ਕੋਈ ਹੋਰ ਨਹੀਂ ਅਰਸ਼ ਆ ਤੇ ਅਸੀਂ ਦੋਵੇਂ ਕੋਰਟ ਮੈਰਿਜ ਕਰਵਾ ਚੁੱਕੇ ਹਾਂ, ਉਹ ਅਰਸ਼ ਦੇ ਘਰ ਵੀ ਗਿਆ ਤੇ ਕਾਫੀ ਬੰਦੇ ਵੀ ਲੈ ਕੇ ਗਿਆ ਤੇ ਮੈਂ ਸਾਫ਼-ਸਾਫ਼ ਕਹਿ ਦਿੱਤਾ ਕਿ ਇਹ ਹੋਰ ਔਰਤਾਂ ਮਗਰ ਫਿਰਦਾ ਤੇ ਮੈਂ ਹੁਣ ਅਰਸ਼ ਨਾਲ ਹੀ ਰਹਿਣਾ ਆ। ਰੂਪ ਬਹੁਤ ਪਛਤਾ ਰਿਹਾ ਸੀ ਤੇ ਵਾਰ-ਵਾਰ ਮੇਰੀਆਂ ਮਿੰਨਤਾਂ ਵੀ ਕਰ ਰਿਹਾ ਸੀ ਕਿ ਚੱਲ, ਪਰ ਮੈਂ ਉਹਦੇ ਨਾਲ ਵਾਪਸ ਨਾ ਗਈ ਤੇ ਮੈਂ ਅਰਸ਼ ਨਾਲ ਆਪਣੀ ਜ਼ਿੰਦਗੀ ਵਧੀਆ ਬਤੀਤ ਕਰ ਰਹੀ ਹਾਂ। ਬੇਸ਼ੱਕ ਮੇਰਾ ਤਰੀਕਾ ਗਲਤ ਸੀ, ਪਰ ਜਦੋਂ ਕਿਸੇ ਇਨਸਾਨ ਨੇ ਕੋਈ ਰੱਜ ਕੇ ਪਿਆਰ ਨਾ ਦਿੱਤਾ ਹੋਵੇ ਤੇ ਹੋਰਾਂ ਔਰਤਾਂ ਮਗਰ ਫਿਰਦਾ ਹੋਵੇ ਤਾਂ ਉਸ ਬੰਦੇ ਨਾਲ ਕਦੇ ਵੀ ਮਨ ਨਹੀਂ ਮਿਲਦਾ। ਪਰ ਅਰਸ਼ ਨੇ ਮੇਰੇ ਨਾਲ ਸੱਚਾ ਪਿਆਰ ਕੀਤਾ ਤੇ ਮੇਰੇ ਨਾਲ ਨਿਭਾ ਕੇ ਵਿਖਾਈ। ਹੁਣ ਅਰਸ਼ ਦੀ ਮੰਮੀ ਨੇ ਸਾਡੇ ਰਿਸ਼ਤੇ ਨੂੰ ਅਪਣਾ ਲਿਆ ਕਿਉਂਕਿ ਉਹਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਹੁਣ ਮੈਂ ਅਰਸ਼ ਨਾਲ ਬਹੁਤ ਵਧੀਆ ਰਹਿ ਰਹੀ ਹਾਂ। ਪਹਿਲਾਂ ਪਹਿਲਾਂ ਤਾਂ ਮੇਰੇ ਪੇਕੇ ਵੀ ਮੇਰੇ ਨਾਲ ਗੁੱਸੇ ਹੋ ਗਏ ਸੀ, ਪਰ ਜਦੋਂ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤਾਂ ਮੇਰੇ ਮੰਮੀ ਡੈਡੀ ਇਸ ਗੱਲ ਨੂੰ ਸਮਝ ਗਏ ਤੇ ਮੇਰੀ ਤਾਈ ਮੇਰੇ ਨਾਲ ਇੰਨਾ ਕੁ ਜ਼ਿਆਦਾ ਗੁੱਸੇ ਹੋ ਗਈ ਕਿ ਮੇਰੇ ਨਾਲ ਮੁੜ ਕੇ ਉਹਨੇ ਕੋਈ ਰਿਸ਼ਤਾ ਨਾ ਰੱਖਿਆ। ਮੇਰੇ ਮੰਮੀ ਡੈਡੀ ਨੂੰ ਭੜਕਾਉਂਦੀ ਰਹੀ, ਪਰ ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦੇ ਆ, ਉਹ ਮੈਨੂੰ ਛੱਡ ਨਹੀਂ ਸਕਦੇ ਸੀ। ਇਸ ਕਰਕੇ ਉਹ ਮੇਰੇ ਕੋਲ ਆਉਣ ਜਾਣ ਲੱਗ ਪਏ। ਹੁਣ ਮੈਂ ਤੇ ਅਰਸ਼ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਰਹਿ ਰਹੇ ਹਾਂ ਤੇ ਅਰਸ਼ ਨੇ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਤੇ ਅਸੀਂ ਬਹੁਤ ਵਧੀਆ ਜ਼ਿੰਦਗੀ ਬਿਤਾ ਰਹੇ ਹਾਂ ਤੇ ਇੱਕ ਦੂਜੇ ਨਾਲ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।